ਜੋ ਤਉ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਨ ਨਾ ਕੀਜੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੋਦ ਦੇ ਵਿੱਚ ਬੈਠ ਕੇ ਆਪਣੇ ਜਜ਼ਬਾਤਾਂ ਨੂੰ ਸੀਨੇ ਦੇ ਵਿੱਚ ਸਮਾ ਕੇ ਉਹਨਾਂ ਮਹਾਨ ਸੂਰਬੀਰਾਂ ਦੇ ਖੂਨ ਨੂੰ ਸਿਜਦਾ ਕਰਨ ਲਈ ਜੁੜ ਬੈਠੀ ਗੁਰੂ ਰੂਪ ਖਾਲਸਾ ਸਾਧ ਸੰਗਤ ਜੀਓ, ਸਭ ਤੋਂ ਪਹਿਲਾਂ ਦਸਮ ਪਾਤਸ਼ਾਹ ਜੀ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਬੁਲੰਦ ਕਰੀਏ। ਗੱਜ ਵੱਜ ਕੇ ਜਵਾਬ ਦੇਣਾ ਤੇ ਉਹਨਾਂ ਸੂਰਬੀਰਾਂ ਨੂੰ ਆਪਣੇ ਮਨ ਦੇ ਵਿੱਚ ਵਸਾਉਣਾ। ਗੱਜ ਵੱਜ ਕੇ ਆਖਣਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਸਾਲ ਹੋ ਗਿਆ ਜਦੋਂ ਪਿਛਲੇ ਸਾਲ ਭਾਰਤੀ ਹਕੂਮਤ ਨੇ ਧੋਖੇ ਦੇ ਨਾਲ, ਲੁਕਵੇਂ ਤਰੀਕੇ ਦੇ ਨਾਲ ਸਾਡੇ ਸੂਰਬੀਰ ਯੋਧੇ ਨੂੰ ਸ਼ਹੀਦ ਕੀਤਾ। ਜਦੋਂ ਇੱਥੇ ਭਾਈ ਹਰਦੀਪ ਸਿੰਘ ਜੀ ਨਿੱਝਰ ਦਾ ਪਰਿਵਾਰ ਸਰੋਪਾਓ ਦੀ ਬਖਸ਼ਿਸ਼ ਪ੍ਰਾਪਤ ਕਰ ਰਿਹਾ ਸੀ, ਗਲ ਦੇ ਵਿੱਚ ਗੋਲਡ ਮੈਡਲ ਪਵਾ ਰਹੇ ਸਨ, ਤਾਂ ਮਨ ਦੇ ਵਿੱਚ ਇਹ ਵਿਚਾਰ ਆ ਰਿਹਾ ਸੀ ਕਿ ਇਹ ਜਿਹੜੇ ਸਰੋਪੇ ਨੇ, ਇਹ ਜਿਹੜਾ ਗੋਲਡ ਮੈਡਲ ਗਲ ਦੇ ਵਿੱਚ ਪਾਇਆ ਜਾ ਰਿਹਾ ਹੈ, ਇਹ ਸਭ ਤੋਂ ਮਹਿੰਗਾ ਗੋਲਡ ਮੈਡਲ ਗਲ ਦੇ ਵਿੱਚ ਪੈ ਰਿਹਾ ਹੈ। ਜਿੰਨੇ ਪਰਿਵਾਰ ਬਾਅਦ ਵਿੱਚ ਸਨਮਾਨਿਤ ਹੋਏ, ਜਿੰਨਿਆਂ ਨੂੰ ਸਰੋਪਾਓ ਦੀ ਬਖਸ਼ਿਸ਼ ਹੋਈ, ਇਹ ਮੈਨੂੰ ਕੇਸਰੀ ਰੰਗ ਜਾਂ ਪੀਲੇ ਰੰਗ ਦੇ ਸਰੋਪੇ ਨਹੀਂ ਲੱਗੇ, ਇਹ ਮੈਨੂੰ ਉਹਨਾਂ ਸ਼ਹੀਦਾਂ ਦੇ ਖੂਨ ਦੇ ਵਿੱਚ ਭਿੱਜੇ ਹੋਏ ਸਰੋਪੇ ਲੱਗੇ ਕਿ ਅੱਜ ਸਾਡੇ ਗਲਾਂ ਦੇ ਵਿੱਚ ਉਹਨਾਂ ਸ਼ਹੀਦਾਂ ਦਾ ਬਲੀਦਾਨ ਕੀਤਾ ਹੋਇਆ, ਡੋਲਿਆ ਹੋਇਆ ਖੂਨ ਉਹ ਸਾਡੇ ਗਲਾਂ ਦੇ ਵਿੱਚ ਪੈ ਰਿਹਾ ਹੈ। ਇੱਕ ਸਾਲ ਹੋ ਗਿਆ ਉਹ ਸ਼ਹਾਦਤ ਨੂੰ, ਪਰ ਉਹ ਸ਼ਹਾਦਤਾਂ ਐਸੀਆਂ ਸ਼ਹਾਦਤਾਂ ਨੇ ਜੋ ਹਰ ਦਿਨ ਜਦੋਂ ਵੀ ਸੂਰਜ ਚੜ੍ਹੇਗਾ ਉਹ ਆਪਣੇ ਅਸੂਲ, ਆਪਣੀਆਂ ਉਹ ਮਰਿਆਦਾਵਾਂ ਤੇ ਆਪਣੇ ਉਹ ਸਿਧਾਂਤ ਸਾਨੂੰ ਯਾਦ ਕਰਾਉਂਦੇ ਰਹਿਣਗੇ ਕਿ ਗੁਰਸਿੱਖੋ, ਆਹ ਸਿਧਾਂਤ ਸਨ ਜਿਨ੍ਹਾਂ ਦੀ ਖਾਤਰ ਅਸੀਂ ਖੂਨ ਡੋਲਿਆ ਤੇ ਅਸੀਂ ਆਪਣੀ ਜ਼ਿੰਮੇਵਾਰੀ ਨਿਭਾ ਕੇ ਗਏ। ਹੁਣ ਨਵਾਂ ਦਿਨ ਚੜ੍ਹਨ ਲੱਗਿਆ ਹੈ, ਨਵਾਂ ਸੂਰਜ ਉੱਗਿਆ ਹੈ। ਕੀ ਤੁਸੀਂ ਉਹਨਾਂ ਸਿਧਾਂਤਾਂ ਨੂੰ ਆਪਣੇ ਮਨ ਦੇ ਵਿੱਚ ਵਸਾਇਆ ਹੈ ਜਾਂ ਨਹੀਂ? ਕੀ ਤੁਸੀਂ ਉਹਨਾਂ ਸਿਧਾਂਤਾਂ ਦੇ ਉੱਤੇ ਤੁਰ ਰਹੇ ਹੋ ਜਾਂ ਨਹੀਂ? ਸਾਡਾ ਇੱਥੇ ਆਇਆ, ਸਾਡਾ ਇੱਥੇ ਬੈਠਾ, ਤੇ ਨਾਲ ਹੀ ਕਹਿ ਦੇਵਾਂ, ਸਾਡੇ ਗਲਾਂ ਦੇ ਵਿੱਚ ਇਹ ਪਵਾਏ ਸਰੋਪੇ ਵੀ ਤਾਂ ਹੀ ਸਫਲੇ ਨੇ ਜੇਕਰ ਅਸੀਂ ਉਹਨਾਂ ਸ਼ਹੀਦਾਂ ਦੀ ਸੋਚ ਨੂੰ ਆਪਣੇ ਮਨ ਦੇ ਵਿੱਚ ਵਸਾ ਕੇ ਦੋ ਕਦਮ ਹੋਰ ਅੱਗੇ ਲਿਜਾਵਾਂਗੇ ਤਾਂ ਉਹਨਾਂ ਸ਼ਹੀਦਾਂ ਦੀ ਖੁਸ਼ੀ ਤਾਂ ਸਾਡੇ ਉੱਤੇ ਹੋਵੇਗੀ।
ਭਾਈ ਸਾਹਿਬ ਨੇ ਮੇਰੇ ਤੋਂ ਪਹਿਲਾਂ ਬਹੁਤ ਹੀ ਸੁਚੱਜੇ ਤਰੀਕੇ ਦੇ ਨਾਲ ਸੰਗਤ ਦੀਆਂ ਭਾਵਨਾਵਾਂ ਨੂੰ ਆਪ ਜੀ ਦੇ ਸਾਹਮਣੇ ਰੱਖਿਆ। ਉਹਨਾਂ ਨੇ ਉਹ ਜਜ਼ਬਾਤ ਰੱਖੇ ਕਿ ਜਿਹੜੇ ਜਜ਼ਬਾਤ ਭਾਈ Hardeep singh Nijjer ਦੇ ਮਨ ਵਿੱਚ ਸਨ। ਮੇਰੀ ਭਾਈ ਗੁਰਕੀਰਤ ਸਿੰਘ ਨਾਲ ਤਕਰੀਬਨ ਗੱਲ ਹੁੰਦੀ ਰਹਿੰਦੀ ਤੇ ਉਹਨਾਂ ਨੇ ਵਿਚਾਰ ਕਰਦਿਆਂ ਦੱਸਿਆ ਕਿ ਕਈ ਵਾਰ ਭਾਈ ਹਰਦੀਪ ਸਿੰਘ ਜੀ ਨਿੱਝਰ ਜਦੋਂ ਕਿਤੇ ਮੀਟਿੰਗਾਂ ਦੇ ਵਿੱਚ ਸਮਾਂ ਲੈਂਦੇ ਸਨ ਤਾਂ ਤਕਰੀਬਨ ਹਰੇਕ ਬੁਲਾਰੇ ਤੋਂ ਬਾਅਦ ਉਹ ਆਪਣੇ ਵਿਚਾਰ ਦਿੰਦੇ ਹੁੰਦੇ ਸਨ। ਕਹਿੰਦੇ ਅਸੀਂ ਕਈ ਵਾਰ ਉਹਨਾਂ ਨੂੰ ਇਹ ਬੇਨਤੀ ਕੀਤੀ ਕਿ ਜਦੋਂ ਆਪਣੇ ਕੋਲੇ ਸਮਾਂ ਘੱਟ ਹੁੰਦਾ ਹੈ, ਆਪਾਂ ਇਸ ਤਰ੍ਹਾਂ ਕਰ ਲਿਆ ਕਰੀਏ ਕਿ ਇਕੱਠੇ ਬਾਅਦ ਵਿੱਚ ਸਾਰਿਆਂ ਦੇ ਆਪਾਂ ਉਹ ਇਕੱਤਰ ਕਰਕੇ ਜਵਾਬ ਦੇ ਲਿਆ ਕਰੀਏ। ਤਾਂ ਜਜ਼ਬਾ ਦੇਖੋ ਭਾਈ Hardeep singh Nijjer ਦਾ ਤੇ ਸੋਚ ਕਿੰਨੀ ਦੂਰ ਦੀ ਸੋਚ ਉਹਨਾਂ ਦੀ। ਕਹਿਣ ਲੱਗੇ ਕਿ ਗੁਰਕੀਰਤ ਸਿਆਂ, ਮੈਨੂੰ ਬੋਲ ਲੈਣ ਦੇ, ਮੇਰਾ ਦਿਲ ਜਿਹੜਾ ਹੈ, ਮੇਰਾ ਮਨ ਹੈ, ਉਹ ਸਿੱਖੀ ਦੇ ਜਜ਼ਬਾਤਾਂ ਦੇ ਨਾਲ ਭਰਿਆ ਪਿਆ ਹੈ। ਪਤਾ ਨਹੀਂ ਕਿਹੜੇ ਦਿਨ ਇਸ ਸਰੀਰ ਨੇ ਸ਼ਾਂਤ ਹੋ ਜਾਣਾ। ਜੋ ਕੁਛ ਇਸ ਮਨ ਦੇ ਵਿੱਚ ਭਰਿਆ, ਜੋ ਕੁਛ ਸਿੱਖੀ ਦੇ ਪ੍ਰਤੀ ਪਿਆਰ ਭਰਿਆ ਹੋਇਆ, ਜਜ਼ਬਾ ਭਰਿਆ ਹੋਇਆ, ਉਹ ਮੈਨੂੰ ਕੱਢ ਲੈਣ ਦਿਓ। ਪਤਾ ਨਹੀਂ ਕਿੰਨਾ ਕੁ ਸਮਾਂ, ਮੈਨੂੰ ਬਹੁਤਾ ਸਮਾਂ ਜ਼ਿਆਦਾ ਨਹੀਂ ਲੱਗਦਾ। ਇਹ ਉਹ ਜਜ਼ਬਾਤ ਸਨ ਜਿਹੜੇ ਉਹਨਾਂ ਨੇ ਆਪਣਾ ਬਲੀਦਾਨ ਦੇ ਕੇ ਤੇ ਗੁਰੂ ਦੇ ਚਰਨਾਂ ਦੇ ਵਿੱਚ ਆਪਣੀ ਹਾਜ਼ਰੀ ਲਵਾਈ। ਤੇ ਸ਼ਹੀਦ ਕੇਵਲ ਉਹ ਹੁੰਦੇ ਨੇ ਜਿਨ੍ਹਾਂ ਨੂੰ ਗੁਰੂ ਆਪ ਸੱਦ ਕੇ ਪ੍ਰਵਾਨਗੀ ਦਿੰਦਾ ਹੈ। ਸ਼ਹਾਦਤਾਂ ਪਿਛਲੀ ਵਾਰ ਵੀ ਬੇਨਤੀ ਕੀਤੀ ਸੀ, ਸ਼ਹਾਦਤਾਂ ਕਦੇ ਵੀ ਪਲਾਨ ਕਰਕੇ ਨਹੀਂ ਹੁੰਦੀਆਂ, ਸ਼ਹਾਦਤਾਂ ਕਦੇ ਵੀ ਮਿੱਥ ਕੇ ਨਹੀਂ ਹੁੰਦੀਆਂ। ਗੁਰੂ ਦੇ ਨਾਲ ਪਿਆਰ ਹੋਵੇ, ਗੁਰੂ ਦੇ ਚਰਨਾਂ ਦੇ ਵਿੱਚ ਜੂਝ ਕੇ ਮਰਨ ਦਾ ਜਜ਼ਬਾ ਹੋਵੇ ਤੇ ਨਾਲ ਬਾਣੀ ਤੇ ਬਾਣੇ ਦੀ ਦਾਤ ਹੋਵੇ, ਭਗਤੀ ਹੋਵੇ, ਫਿਰ ਸ਼ਹਾਦਤਾਂ ਦੀ ਦਾਤ ਗੁਰੂ ਝੋਲੀ ਦੇ ਵਿੱਚ ਪਾਉਂਦਾ ਹੈ। ਜਦੋਂ ਆਪਾਂ ਜੂਨ 1984 ਦੇ ਸ਼ਹੀਦਾਂ ਦੀ ਗੱਲ ਕਰਦੇ ਹਾਂ ਨਾ, ਉਹ ਸ਼ਹੀਦ ਸਨ ਜਿਨ੍ਹਾਂ ਨੂੰ ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਮੇਰਾ ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ ਪੜ੍ਹਾ ਪੜ੍ਹਾ ਕੇ ਇੰਨੇ ਪਰਪੱਕ ਕਰ ਦਿੱਤਾ ਕਿ ਉਹਨਾਂ ਦੇ ਸਾਹਮਣੇ ਟੈਂਕ ਵੀ ਆ ਕੇ ਖਲੋ ਜਾਣ, ਉਹ ਕਦੇ ਡੋਲ ਨਾ ਜਾਣ। ਤੇ ਉਹ ਮਹਾਨ ਸੂਰਬੀਰ ਜਰਨੈਲ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜਿਹੜੇ ਉਸ ਸੰਘਰਸ਼ ਨੂੰ ਹੋਰ ਉੱਚੀਆਂ ਬੁਲੰਦੀਆਂ ਤੇ ਲੈ ਕੇ ਗਏ ਤੇ ਉਹਨਾਂ ਨੇ ਇਹ ਨਾਰਾ ਸਾਰੀ ਕੌਮ ਦੇ ਵਿੱਚ, ਪੰਥ ਦੇ ਵਿੱਚ ਇਹ ਪੜ੍ਹਿਆ, ਸਿਰ ਦਿੱਤਿਆਂ ਬਾਝ ਨਹੀਂ ਰਹਿਣਾ ਧਰਮ, ਸਿਰ ਦਿੱਤਿਆਂ ਬਾਝ ਨਹੀਂ ਰਹਿਣਾ। ਆਪਾਂ ਇਹ ਨਾਰੇ ਸੁਣਦੇ ਹਾਂ, ਪੜ੍ਹਦੇ ਹਾਂ, ਪਰ ਨਾਲ ਦੀ ਨਾਲ ਆਪਾਂ ਨੂੰ ਲੋੜ ਹੈ ਇਸ ਨੂੰ ਮਨ ਦੇ ਵਿੱਚ ਵਸਾਉਣ ਦੀ।
ਖਾਲਸਾ ਜੀ, ਜਦੋਂ ਇਹ ਸਰੋਪਾਓ ਇਹ ਦਿਨ ਨੂੰ ਚੇਤੇ ਕਰੀਦਾ ਹੈ ਕਿ ਇੱਕ ਸਾਲ ਹੋ ਗਿਆ, ਨਾਲ ਦੀ ਨਾਲ ਉੱਥੇ ਉਹ ਜ਼ਿੰਮੇਵਾਰੀ ਜਿਹੜੀ ਭਾਈ ਹਰਦੀਪ ਸਿੰਘ ਜੀ ਨਿੱਝਰ ਆਪ ਨਿਭਾ ਕੇ ਗਏ ਤੇ ਸਾਡੇ ਜਿੰਨੀ ਸੰਗਤ ਆਪਾਂ ਇੱਥੇ ਬੈਠੇ ਹਾਂ ਸਾਡੇ ਮੋਢਿਆਂ ਤੇ ਪਾ ਕੇ ਗਏ, ਸਾਨੂੰ ਉਸ ਨੂੰ ਵੀ ਵਿਚਾਰਨ ਦੀ ਵੀ ਲੋੜ ਹੈ। ਇੱਕ ਸਾਲ ਦੇ ਵਿੱਚ ਹਰੇਕ ਕੋਈ ਸੰਸਥਾ, ਕੋਈ ਜਥੇਬੰਦੀ ਓਨੇ ਚਿਰ ਤੱਕ ਤਰੱਕੀ ਨਹੀਂ ਕਰ ਸਕਦੀ, ਓਨੇ ਚਿਰ ਤੱਕ ਮੰਜ਼ਿਲ ਤੇ ਨਹੀਂ ਪਹੁੰਚ ਸਕਦੀ ਜਿੰਨਾ ਚਿਰ ਉਹ ਆਪਣੇ ਸਟੈਪ ਵਾਚ ਨਾ ਕਰੇ ਤੇ ਨਾਲ ਦੀ ਨਾਲ ਇਹ ਨਾ ਦੇਖੇ ਕਿ ਅੱਜ ਮੈਂ ਕਿਹੜੇ ਸਟੈਪ ਤੇ ਖੜਾ ਹੋਇਆ ਹਾਂ। ਇੱਕ ਸਾਲ ਹੋ ਗਿਆ ਭਾਈ ਹਰਦੀਪ ਸਿੰਘ ਜੀ ਨਿੱਝਰ ਦੀ ਸ਼ਹਾਦਤ ਨੂੰ। ਅੱਜ ਸਾਨੂੰ ਇਹ ਵੀ ਲੋੜ ਹੈ ਕਿ ਅਸੀਂ ਆਪੋ ਆਪਣਾ ਰਿਪੋਰਟ ਕਾਰਡ ਚੈੱਕ ਕਰੀਏ। ਸਾਨੂੰ ਕਿਸੇ ਨੂੰ ਸਰਟੀਫਿਕੇਟ ਦੇਣ ਦੀ ਲੋੜ ਨਹੀਂ, ਕਿਸੇ ਨੂੰ ਹੋਰ ਇਲਜ਼ਾਮ ਲਾਉਣ ਦੀ ਲੋੜ ਨਹੀਂ, ਕਿਉਂਕਿ ਸ਼ਹੀਦਾਂ ਨੂੰ ਸ਼ਰਧਾਂਜਲੀ ਕਿਸੇ ਤੇ ਇਲਜ਼ਾਮ ਦਾ ਲਾ ਕੇ, ਕਿਸੇ ਤੇ ਉਂਗਲ ਉਠਾ ਕੇ ਨਹੀਂ ਦਿੱਤੀ ਜਾਂਦੀ। ਸ਼ਹੀਦਾਂ ਨੂੰ ਸ਼ਰਧਾਂਜਲੀ ਆਪਣੇ ਆਪ ਤੇ ਝਾਤੀ ਮਾਰ ਕੇ ਦਿੱਤੀ ਜਾਂਦੀ ਹੈ ਕਿ ਅੱਜ ਅਸੀਂ ਇੱਕ ਸਾਲ ਬਾਅਦ ਜੋ ਭਾਈ ਹਰਦੀਪ ਸਿੰਘ ਨਿੱਝਰ ਨੇ ਸਾਡੇ ਤੋਂ ਆਸਾਂ ਰੱਖੀਆਂ ਸੀ, ਕਿ ਅਸੀਂ ਉਹਨਾਂ ਆਸਾਂ ਤੇ ਪੂਰੇ ਉਤਰ ਰਹੇ ਹਾਂ। ਇੱਕ ਸਾਲ ਬਾਅਦ, ਇੱਕ ਸਾਲ ਦੇ ਸਮੇਂ ਦੇ ਦੌਰਾਨ ਜੋ ਉਹਨਾਂ ਨੇ ਪੈਂਤੜੇ ਪਾਏ ਸੀ, ਅਸੀਂ ਉਹਨਾਂ ਪੈਂਤੜਿਆਂ ਦੇ ਉੱਤੇ ਚੱਲਦੇ ਹੋਏ ਕਿੰਨੇ ਕਦਮ ਇੱਕ ਸਾਲ ਦੇ ਵਿੱਚ ਉਸ ਲਹਿਰ ਨੂੰ, ਉਸ ਜਜ਼ਬਾਤ ਨੂੰ ਅੱਗੇ ਲੈ ਕੇ ਗਏ ਹਾਂ। ਭਾਈ ਹਰਦੀਪ ਸਿੰਘ ਨਿੱਝਰ, ਭਾਈ ਅਵਤਾਰ ਸਿੰਘ ਜੀ ਖੰਡਾ, ਭਾਈ ਪਰਮਜੀਤ ਸਿੰਘ ਜੀ ਪੰਜਵੜ ਤੇ ਭਾਈ ਰੋਡੇ ਜੀ, ਭਾਈ ਰਣਵੀਰ ਸਿੰਘ ਜੀ ਰੋਡੇ, ਇਹ ਉਹ ਮੌਜੂਦਾ ਸਾਡੇ ਸ਼ਹੀਦ ਨੇ ਜਿਨ੍ਹਾਂ ਨੇ ਪੁਰਾਣੀ ਚੱਲੀ ਆ ਰਹੀ ਜੰਗ ਦੇ ਵਿੱਚ ਉਸ ਦੀਵੇ ਦੇ ਵਿੱਚ ਆਪਣੇ ਖੂਨ ਰੂਪੀ ਤੇਲ ਪਾ ਕੇ ਉਸ ਲਾਟ ਨੂੰ ਬਲਦਾ ਰੱਖਿਆ। ਤੇ ਬਾਹਰ ਭਾਈ ਮਨਿੰਦਰ ਸਿੰਘ ਜੀ ਨਾਲ ਗੱਲਬਾਤ ਹੋ ਰਹੀ ਸੀ, ਹੋਰ ਸਿੰਘਾਂ ਨਾਲ ਗੱਲਬਾਤ ਹੋ ਰਹੀ ਸੀ। ਜਿਹੜਾ ਇਹ ਕੁਰਬਾਨੀ ਹੋਈ ਹੈ, 40 ਸਾਲ ਅਸੀਂ ਕੋਸ਼ਿਸ਼ ਕਰਦੇ ਰਹੇ ਕਿ ਇਸ ਕੁਰਬਾਨੀ ਨੂੰ ਅਸੀਂ ਵਰਲਡ ਦੇ ਉੱਤੇ ਪ੍ਰਚਾਰ ਕਰ ਸਕੀਏ ਕਿ ਸਿੱਖਾਂ ਦੇ ਨਾਲ ਕਿਸ ਤਰ੍ਹਾਂ ਧੱਕਾ ਹੁੰਦਾ ਹੈ, ਸਾਡੇ ਨਾਲ ਸਾਨੂੰ ਦਬਾਇਆ ਜਾਂਦਾ ਹੈ, ਸਾਨੂੰ ਟੈਂਕਾਂ ਦੇ ਨਾਲ ਮਾਰਿਆ ਜਾਂਦਾ ਹੈ, ਤੋਪਾਂ ਦੇ ਨਾਲ ਮਾਰਿਆ ਜਾਂਦਾ ਹੈ, ਗੋਲੀਆਂ ਦੇ ਨਾਲ ਮਾਰਿਆ ਜਾਂਦਾ ਹੈ, ਨਸ਼ਿਆਂ ਦੇ ਨਾਲ ਮਾਰਿਆ ਜਾਂਦਾ ਹੈ, ਪਰ ਸਾਨੂੰ ਆਵਾਜ਼ ਵੀ ਨਹੀਂ ਕੱਢਣ ਦਿੱਤੀ ਜਾਂਦੀ, ਸਾਨੂੰ ਚੂੰ ਵੀ ਨਹੀਂ ਕਰਨ ਦਿੱਤੀ ਜਾਂਦੀ। ਜੇਕਰ ਅਸੀਂ ਆਪਣੇ ਹੱਕ ਦੀ ਆਵਾਜ਼ ਕੱਢੀਏ, ਜੇਕਰ ਜਦੋਂ ਸਾਨੂੰ ਕੁੱਟ ਪੈਂਦੀ ਹੈ ਅਸੀਂ ਰੋਈਏ, ਤਾਂ ਉਹ ਵੀ ਸਾਡਾ ਹੀ ਕਸੂਰ ਕੱਢਿਆ ਜਾਂਦਾ ਹੈ। ਤੇ ਸਦਕੇ ਜਾਈਏ ਇਸ ਸ਼ਹੀਦ ਦੇ ਖੂਨ ਦੇ, ਸਦਕੇ ਜਾਈਏ ਇਸ ਸ਼ਹੀਦ ਦੀ ਕੁਰਬਾਨੀ ਦੇ, ਜਿਹੜੀ ਕੋਸ਼ਿਸ਼ ਅਸੀਂ 40 ਸਾਲਾਂ ਤੋਂ ਕਰ ਰਹੇ ਸਨ, ਭਾਈ ਹਰਦੀਪ ਸਿੰਘ ਅਤੇ ਇਹਨਾਂ ਮੌਜੂਦਾ ਸਮੇਂ ਦੇ ਸ਼ਹੀਦਾਂ ਨੇ ਉਸ ਲਹਿਰ ਨੂੰ, ਉਸ ਸੋਚ ਨੂੰ ਅਜਿਹਾ ਬੂਸਟ ਦਿੱਤਾ ਕਿ 40 ਸਾਲਾਂ ਜਿੰਨਾ ਕੰਮ ਉਸ ਖੂਨ ਨੇ ਇੱਕ ਸਾਲ ਦੇ ਵਿੱਚ ਕਰਕੇ ਦਿਖਾ ਦਿੱਤਾ।
ਅੱਜ ਅਸੀਂ ਦੁਨੀਆ ਨੂੰ ਦੱਸਣ ਦੇ ਵਿੱਚ ਇਹ ਕਾਮਯਾਬ ਹੋਏ ਹਾਂ ਕਿ Sikh ਕੇਵਲ ਭਾਰਤ ਜਾਂ ਪੰਜਾਬ ਦੇ ਵਿੱਚ ਹੀ ਨਹੀਂ ਮਾਰੇ ਜਾਂਦੇ, ਕੇਵਲ ਉੱਥੇ ਹੀ ਨਹੀਂ ਕੁੱਟੇ ਜਾਂਦੇ। ਜੇਕਰ ਅਸੀਂ ਇਹਨਾਂ ਧਰਤੀਆਂ ਤੇ ਵੀ ਆ ਕੇ ਬੈਠੇ ਹਾਂ ਤਾਂ ਉਹੋ ਹੀ ਜ਼ਾਲਮ ਲੋਕ, ਉਹੋ ਹੀ ਭੇੜੀਏ ਸਾਡੇ ਪਿੱਛੇ ਫਿਰ ਸਾਡਾ ਸ਼ਿਕਾਰ ਕਰਨ ਲਈ ਇੱਥੇ ਪਹੁੰਚੇ ਨੇ। ਤੇ ਜਦੋਂ ਉਹ ਸ਼ਿਕਾਰ ਕਰਨ ਲਈ ਇਹਨਾਂ ਥਾਵਾਂ ਤੇ ਵੀ ਪਹੁੰਚ ਜਾਣ ਤਾਂ ਹਰ ਇਨਸਾਨ, ਹਰ Sikh ਆਪਣੇ ਘਰ ਦੇ ਵਿੱਚ ਬੈਠ ਕੇ ਵਿਚਾਰੇ, ਫਿਰ ਇਸ ਤੋਂ ਅਗਲਾ ਰਸਤਾ ਬਚਦਾ ਕੀ ਹੈ? ਇਸ ਤੋਂ ਅਗਲਾ ਰਸਤਾ ਕੇਵਲ ਤੇ ਕੇਵਲ ਇੱਕ ਰਸਤਾ ਬਚਦਾ ਹੈ, ਜੋ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਆਖਿਆ ਸੀ ਕਿ ਜਿਸ ਦਿਨ ਸ੍ਰੀ ਅਕਾਲ ਤਖਤ ਸਾਹਿਬ, ਸ੍ਰੀ ਹਰਿਮੰਦਰ ਸਾਹਿਬ ਜੀ ਦੀ ਪਰਿਕਰਮਾ ਦੇ ਵਿੱਚ ਫੌਜ ਪੈਰ ਰੱਖੇਗੀ, ਉਸ ਦਿਨ ਖਾਲਿਸਤਾਨ ਦੀ ਨੀਂਹ ਰੱਖੀ ਜਾਵੇਗੀ। ਤੇ ਇਹ
ਖਾਲਿਸਤਾਨ ਜਿੰਦਾਬਾਦ! ਖਾਲਿਸਤਾਨ ਜਿੰਦਾਬਾਦ! ਖਾਲਿਸਤਾਨ ਜਿੰਦਾਬਾਦ! ਖਾਲਿਸਤਾਨ ਜਿੰਦਾਬਾਦ! ਖਾਲਿਸਤਾਨ ਜਿੰਦਾਬਾਦ! ਬੋਲੇ ਸੋ ਨਿਹਾਲ।
ਇਸ ਵਿੱਚ ਕੋਈ ਸ਼ੱਕ ਨਹੀਂ ਕਿ ਜਦੋਂ ਖਾਲਿਸਤਾਨ ਆਪਣੇ ਘਰ ਦੀ ਪ੍ਰਾਪਤੀ ਕਰਨੀ ਹੋਵੇ, ਬੜੀਆਂ ਕੁਰਬਾਨੀਆਂ ਦੇਣੀਆਂ ਪੈਂਦੀਆਂ ਨੇ, ਬੜੇ ਕਾਰਜ ਕਰਨੇ ਪੈਂਦੇ ਨੇ। ਇਹ ਉਹ ਸ਼ਹੀਦੀਆਂ ਨੇ ਜਿਨ੍ਹਾਂ ਨੇ ਉਹਨਾਂ ਨੀਹਾਂ ਨੂੰ ਹੋਰ ਮਜ਼ਬੂਤ ਕਰਨਾ ਤੇ ਅਜਿਹੇ ਪਿੱਲਰ ਬੰਨਣਾ ਹੈ ਜਿਨ੍ਹਾਂ ਦੇ ਉੱਤੇ ਉਹ ਖਾਲਿਸਤਾਨ ਰੂਪੀ ਘਰ ਜਿਹੜੇ ਨੇ ਉਹ ਵਸਣੇ ਨੇ, ਜਿਨ੍ਹਾਂ ਦੇ ਉੱਤੇ ਖਾਲਿਸਤਾਨੀ ਰੂਪੀ ਘਰ ਬਣਨੇ ਨੇ। ਅਖੀਰ ਦੇ ਵਿੱਚ ਇੱਕ ਬੇਨਤੀ ਕਰਦਾ ਹੋਇਆ ਖਿਮਾ ਦਾ ਜਾਚਕ ਹੋਵਾਂ ਕਿ ਅੱਜ ਜੋ ਸਾਡੀ ਜ਼ਿੰਮੇਵਾਰੀ ਬਣਦੀ ਹੈ, ਬੜੀਆਂ ਜਥੇਬੰਦੀਆਂ ਵੱਖੋ ਵੱਖਰੇ ਤਰੀਕਿਆਂ ਦੇ ਨਾਲ ਉਸ ਰਾਹ ਨੂੰ, ਉਸ ਮੰਜ਼ਿਲ ਨੂੰ ਸਰ ਕਰਨ ਲਈ ਉਪਰਾਲੇ ਕਰ ਰਹੀਆਂ ਨੇ। ਅਸੀਂ ਸਾਰੇ ਇੱਕ ਹਾਂ, ਸਾਡੀ ਮੰਜ਼ਿਲ ਇੱਕ ਹੈ, ਸਾਡੇ ਸ਼ਹੀਦ ਇੱਕ ਨੇ, ਸਾਡਾ ਗੁਰੂ ਇੱਕ ਹੈ। ਆਓ ਰਲ ਮਿਲ ਕੇ ਉਹਨਾਂ ਨੂੰ ਪੁੱਛੀਏ, ਉਹਨਾਂ ਦੇ ਨਾਲ ਸਾਂਝ ਪਾਈਏ ਕਿ ਜਿੱਥੇ ਤੁਹਾਨੂੰ ਲੋੜ ਹੈ ਉੱਥੇ ਅਸੀਂ ਖੜੇ ਹੋਈਏ, ਜਿੱਥੇ ਸਾਨੂੰ ਲੋੜ ਹੈ ਉੱਥੇ ਸਾਡੇ ਨਾਲ ਤੁਸੀਂ ਖੜੇ ਹੋਵੋ, ਤਾਂ ਕਿ ਅਸੀਂ ਰਲ ਮਿਲ ਕੇ ਉਹ ਮੰਜ਼ਿਲ ਪ੍ਰਾਪਤ ਕਰ ਸਕੀਏ। ਤੇ ਨਾਲ ਦੀ ਨਾਲ ਸਭ ਤੋਂ ਵੱਡੀ ਗੱਲ ਜਿਹੜੀ ਗਿਆਨੀ ਬਲਵੀਰ ਸਿੰਘ ਜੀ ਸਟੇਜ ਤੋਂ ਕਰਕੇ ਗਏ ਨੇ ਕਿ ਇਸ ਮੰਜ਼ਿਲ ਨੂੰ ਉਦੋਂ ਹੀ ਸਰ ਕੀਤਾ ਜਾ ਸਕਦਾ ਹੈ, ਉਦੋਂ ਹੀ ਪ੍ਰਾਪਤ ਹੋ ਸਕਦੀ ਹੈ ਜਦੋਂ ਗੁਰੂ ਦੇ ਚਰਨਾਂ ਵਿੱਚ ਜੁੜ ਬੈਠਾਂਗੇ, ਜਦੋਂ ਪੰਜ ਕਕਾਰਾਂ ਦੇ ਧਾਰਨੀ ਹੋਵਾਂਗੇ, ਜਦੋਂ ਬਾਣੀ ਤੇ ਬਾਣੇ ਦੇ ਨਾਲ ਜੁੜਾਂਗੇ, ਨਾਮ ਸਿਮਰਨ ਅਭਿਆਸ ਕਰਾਂਗੇ, ਗੁਰੂ ਗ੍ਰੰਥ ਸਾਹਿਬ ਜੀ ਤੇ ਸ਼ਰਧਾ ਰੱਖਾਂਗੇ, ਦਸਮ ਗ੍ਰੰਥ ਜੀ ਤੇ ਸ਼ਰਧਾ ਰੱਖਾਂਗੇ, ਬਾਣੀ ਤੇ ਬਾਣੇ ਨਾਲ ਜੁੜ ਕੇ ਗੁਰੂ ਦੇ ਚਰਨਾਂ ਵਿੱਚ ਅਰਦਾਸ ਕਰਕੇ ਉਸ ਮੰਜ਼ਿਲ ਵੱਲ ਤੁਰੇ ਚੱਲੀਏ। ਜਿਹੜਾ ਵੀ ਕੋਈ Sikh ਬੇਸ਼ੱਕ ਉਹ ਸੜਕ ਤੇ ਤੁਰ ਕੇ ਪ੍ਰਚਾਰ ਕਰਦਾ ਹੈ, ਉਹ ਵੀ ਇਸ ਲਹਿਰ ਦਾ ਹਿੱਸਾ ਹੈ। ਜਿਹੜਾ ਘਰ ਵਿੱਚ ਬੈਠ ਕੇ ਕੇਵਲ ਪਾਠ ਕਰਕੇ ਇਹਨਾਂ ਸਿੰਘਾਂ ਦੀ ਚੜ੍ਹਦੀ ਕਲਾ ਲਈ ਤੇ ਆਪਦੀ ਮੰਜ਼ਿਲ ਲਈ ਅਰਦਾਸ ਕਰਦਾ ਹੈ, ਉਹ ਵੀ ਇਸ ਲਹਿਰ ਦਾ ਹਿੱਸਾ ਹੈ। ਜਿਹੜਾ ਕੋਈ ਆਪਣੇ ਮਨ ਦੇ ਵਿੱਚ ਆਪਣੇ ਪਰਿਵਾਰ ਨੂੰ ਲਹਿਰ ਬਾਰੇ ਦੱਸਦਾ ਹੈ, ਉਹ ਵੀ ਇਸ ਲਹਿਰ ਦੇ ਵਿੱਚ ਹਿੱਸਾ ਪਾ ਰਿਹਾ ਹੈ। ਆਓ ਗੁਰੂ ਦੇ ਚਰਨਾਂ ਵਿੱਚ ਰਲ ਮਿਲ ਕੇ ਉਸ ਮੰਜ਼ਿਲ ਦੀ ਪ੍ਰਾਪਤੀ ਦੇ ਲਈ ਗੁਰੂ ਦੇ ਚਰਨਾਂ ਵਿੱਚ ਅਰਦਾਸ ਕਰੀਏ, ਗੁਰਸਿੱਖੀ ਦੇ ਨਾਲ ਜੁੜੀਏ ਅਤੇ ਉਹਨਾਂ ਸ਼ਹੀਦਾਂ ਸੂਰਮਿਆਂ ਨੂੰ ਉਹ ਨਤਮਸਤਕ ਹੁੰਦੇ ਹੋਏ ਸਿਜਦਾ ਕਰੀਏ। ਇੰਨੀਆਂ ਬੇਨਤੀਆਂ ਕਰਦਾ ਹੋਇਆ ਦਾਸ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਿਸ਼ ਕਰਦਾ ਹੈ, ਖਿਮਾ ਮੰਗਦਾ ਹੈ ਅਤੇ ਗੁਰੂ ਦੀ ਬਖਸ਼ਿਸ਼ ਜਿਹੜੀ ਹੈ ਉਸ ਨੂੰ ਪ੍ਰਾਪਤ ਕਰਨ ਲਈ ਅਰਦਾਸ ਬੇਨਤੀ ਗੁਰੂ ਦੇ ਚਰਨਾਂ ਵਿੱਚ ਕਰਦਾ ਹੈ ਕਿ ਪੰਥ ਦੀ ਬੌੜੀ ਕਰੋ, ਪੰਥ ਦੇ ਵਿੱਚ ਏਕਤਾ ਬਖਸ਼ਿਸ਼ ਕਰੋ ਤਾਂ ਕਿ ਇਹ ਪੰਥ ਇਕਮੁੱਠ ਹੋ ਕੇ ਉਸ ਨਿਸ਼ਾਨ ਦੀ ਪ੍ਰਾਪਤੀ, ਖਾਲਿਸਤਾਨ ਦੀ ਪ੍ਰਾਪਤੀ ਕਰ ਸਕੇ। ਭੁੱਲਾਂ ਚੁੱਕਾਂ ਦੀ ਖਿਮਾ, ਬੋਲਦਿਆਂ ਤੋਂ ਹੋਈਆਂ ਵਾਧਾ ਘਾਟਾਂ ਦੀ ਸਤਿਗੁਰੂ ਕਿਰਪਾ ਕਰਕੇ ਮਾਫੀ ਬਖਸ਼ਿਸ਼ ਕਰਨ, ਸੰਗਤ ਮਾਫੀ ਬਖਸ਼ਿਸ਼ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।